ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ? ਠੀਕ ਹੋ?
ਹਾਂ, ਠੀਕ ਆ।
ਦੋ ਤਿੰਨ ਦਿਨ ਹੋਏ ਆਪਣੀ ਗੱਲ ਨਹੀਂ ਹੋਈ, ਟਾਈਮ ਨਹੀਂ ਲੱਗਾ ਆਪਣਾ, ਹਨਾ?
ਅੱਜ ਕਰ ਲੈ।
ਅੱਜ ਕਰ ਲੈਨੇ ਆ। ਇੱਕ ਤੇ ਅੱਜ ਕੱਲ੍ਹ ਸਰਪੰਚੀ ਦਾ ਮੁੱਦਾ ਬੜਾ ਭਖਿਆ ਆ ਤੇ ਸਾਡੇ ਪਿੰਡ ਤੇ ਘੀਂਗਾ ਹੀ ਬੜਾ ਫਸ ਗਿਆ ਹੈ।
ਹੂੰ।
ਤੂੰ ਕੀ ਕਹਿਣਾ ਚਾਹੇਂਗੀ ਬੀਬੀ ਸਰਪੰਚੀ ਬਾਰੇ? ਕੋ ਉੱਠ ਕੇ ਦੋ ਚਾਰ ਲਫ਼ਜ਼ ਕਹਿ ਮਾੜਾ ਜਿਹਾ, ਉੱਠ ਉੱਠ ਕੇ ਕੋਈ ਕਹਿਣਾ ਚਾਹੇਂਗੀ ਸਰਪੰਚੀ ਬਾਰੇ?
ਹਾਂ। ਕੀ ਕਰਾਂ ਮੈਂ?
ਭਈ ਸਰਪੰਚ ਆਪਣਾ ਚਾਚਾ ਕਿੱਦਾਂ ਦਾ ਬੰਦਾ ਆ?
ਬੜਾ ਚੰਗਾ ਬੰਦਾ।
ਬੰਦਾ ਵਧੀਆ ਵਧੀਆ ਆ। ਪਰ ਬੀਬੀ ਮੈਂ ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਮੈਂ ਇੱਕ ਗੱਲ ਦੱਸਾਂ, ਚਲੋ ਉਹ ਆਪਾਂ ਇੱਕ ਗੱਲ ਵੈਸੇ ਕਰਦੇ ਵੀ ਬੰਦੇ ਅੱਜ ਕੱਲ੍ਹ ਨਾ ਉਹ ਨਾ ਸ਼ੁਕਰੇ ਬੰਦੇ ਆ, ਜਿੰਨਾ ਮਰਜ਼ੀ ਕਿਸੇ ਨਾਲ ਕਰ ਲਾ, ਕੋਈ ਖੁਸ਼ ਨਹੀਂ ਹੋ ਸਕਦਾ, ਹੈ ਨਾ?
ਬੰਦਾ ਹੈ ਬੰਦਾ ਵੀ। ਹਾਂ। ਬੰਦਾ ਚੰਗਾ। ਹਾਂ ਹਾਂ। ਬਸ।
ਉਹ ਬੰਦੇ ਨੇ ਪਰ ਜੋ ਆਪਣੇ ਪਿੰਡ ਲਈ ਜਿੰਨਾ ਵੀ ਕੀਤਾ, ਕ- ਗਲਤੀਆਂ ਬੰਦੇ ਕੋ ਹੋ ਜਾਂਦੀਆਂ, ਸ਼ਿਕਵੇ ਗਿਲ
ਵਿੱਚੋਂ ਸਾਡੇ ਪਿੰਡ ਦਾ ਨਾ ਇਹ ਹਾਲ ਹੈ ਤੇ ਵਿੱਚੋਂ ਖੁਸ਼ ਹੈ ਤੇ ਉੱਤੋਂ ਖੁਸ਼।
ਉਤੋਂ ਕੁਛ ਆ।
ਬਸ ਨਾਲੇ ਖਾ ਪੀ ਵੀ ਲੈਣਾ।
ਤੇ ਪਰ ਇੱਕ ਦਿਨ ਮੈਂ ਗੱਲ ਦੱਸ ਦਿੰਦਾ ਆ, ਜੜ੍ਹਾਂ ਪਰਮਾਤਮਾ ਨਾ ਵੱਢੇ ਤੇ ਬੰਦਾ ਨਹੀਂ ਵੱਢ ਸਕਦਾ, ਸਮਝ ਨਹੀਂ ਗੱਲ?
ਹੂੰ। ਬਸ ਪਰਮਾਤਮਾ ਦਾ ਉਹਦੀ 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 ਮਿਹਰ ਸਫਾਈ ਹੋਣੀ ਚਾਹੀਦੀ।
ਤੇ ਆਪਾਂ ਤੇ ਹਮੇਸ਼ਾ ਆਪਾਂ ਹਮੇਸ਼ਾ ਠੋਕ ਕੇ ਖੜੇ ਉਹਦੇ ਨਾਲ, ਸ਼ੁਰੂ ਤੋਂ ਆਪਾਂ ਹੈਗੇ ਉਹਦੇ ਨਾਲ ਤੇ ਉਹਦੇ ਨਾਲ ਹੀ ਆ।
ਠੀਕ ਆ।
ਆਪਣਾ ਕੋਈ ਡਰ, ਕੋਈ ਡਰ ਨਹੀਂ।
ਕਾਹਦਾ ਡਰ ਆ ਸਾਨੂੰ?
ਡਰ ਤੇ ਆਪਾਂ ਤੈਨੂੰ ਪਤਾ ਉਹਨਾਂ ਸਮਿਆਂ 'ਚ ਨਹੀਂ ਰੱਖੇ ਕਦੀ, ਤੇ ਡਰਨ ਵਾਲਾ ਹਾਂ, ਡਰ ਮਹਾਰਾਜ ਦਾ ਹੀ ਆ ਸਾਨੂੰ।
ਹਾਂ, ਬਸ ਡਰ ਉਹ ਮਹਾਰਾਜ ਦਾ। ਬਸ ਬਸ।
ਤੇ ਮੈਂ ਕਿਹਾ ਚੱਲ ਬੀਬੀ ਤੋਂ ਵੀ ਦੋ ਲਫ਼ਜ਼ ਪੁੱਛਦੇ ਆਂ ਵੀ ਕੀ ਕਹਿਣਾ ਚਾਹੁੰਦੀ ਆ।
ਹਾਂ, ਨਹੀਂ, ਕੀ ਕਹਿਣਾ ਚਾਹੁੰਦੀ, ਬੰਦਾ ਚੰਗਾ ਆ ਤਾਂ ਉਹ ਉਹਦੀ ਮਹਾਰਾਜ ਨੇ ਸੁਣਨੀ ਆ।
ਠੋਕ ਕੇ ਤੁਰਾਂਗੇ। ਵੈਰੀ ਗੁੱਡ, ਬੀਬੀ ਨੇ ਕਹਿ ਤਾ ਸਾਡੀ ਨੇ।
ਕਹਿੰਦੇ ਹੁੰਦੇ ਬਸ ਬਸ ਉਹਦੀ ਮਹਾਰਾਜ ਨੇ।
ਬਾਕੀ ਚਲੋ ਬੀਬੀ, ਜਿਹੜੀ ਇੱਕ ਹਾਰ ਜਿੱਤ ਆ ਉਹ ਇੱਕ ਅਲੱਗ ਗੱਲ ਆ, ਪਰ ਆਪਾਂ ਜਿਹਦੇ ਨਾਲ ਤੁਰਨਾ ਆਪਾਂ ਠੋਕ ਕੇ ਤੁਰਨਾ।
ਹਾਂ। ਬਸ ਠੀਕ ਆ।
ਬੰਦਾ ਜਿਹਦੇ ਨਾਲ ਜ਼ਬਾਨ ਕਰਦੇ ਨਾ ਉਹਦੇ ਨਾਲ ਤੁਰਨਾ ਚਾਹੀਦਾ।
ਅਸੀਂ ਕਿਸੇ ਉਧਾਰ ਲੈਣ ਜਾਣਾ।
ਬਸ ਗੱਲ ਤੇ ਆਹ ਆ, ਠੀਕ ਨੀ?
ਆਪਣਾ ਠੀਕ ਹੈ, ਜਿਹਦੇ ਨਾਲ ਸਾਡੀ ਰਲੀ ਗੱਲ ਉਹਦੇ ਨਾਲ ਹੀ ਰੱਖਣੀ।
ਹਾਂ, ਗੱਲ ਆ ਆ।
ਅਸੀਂ ਉਹਦੇ ਨਾਲ ਮਾੜੀ ਨਹੀਂ ਕਰਨੀ, ਉਹ ਚੰਗਾ ਬੰਦਾ ਸਾਨੂੰ ਚੰਗਾ ਆ।
ਹਾਂ, ਸਾਨੂੰ ਚੰਗਾ।
ਸਾਨੂੰ ਚੰਗਾ ਕੋਈ।
ਕੋਈ ਗੱਲ ਨਹੀਂ ਆ।
ਹਾਂ, ਹੋਰ ਨਵੀਂ ਤਾਜ਼ੀ ਕਾਹਦੀ ਹੈ ਮੇਰੇ ਕੋਲ?
ਰਾਤ ਨੂੰ ਮਾਹੌਲ ਦਿਖਾਵਾਂਗੇ ਸਰਪੰਚੀ ਦਾ, ਉੱਥੇ ਰਾਤ ਨੂੰ ਮਹਿਫਲ ਲੱਗੀ ਦੱਸਾਂਗੇ, ਵੀਡੀਓ ਬਣਾਵਾਂਗੇ ਇੱਕ।
ਆਹੋ। ਠੀਕ ਆ, ਠੀਕ ਆ।
ਹਾਂ, ਤੇ ਮੈਂ ਕਿਹਾ ਚੱਲ ਬੀਬੀ ਦੀਆਂ ਵੀ ਦੋ ਚਾਰ ਗੱਲਾਂ।
ਨਹੀਂ ਦੇ ਨਹੀਂ,
ਇਹ ਬੀਬੀ ਸਾਰੇ ਪਿੰਡਾਂ 'ਚ, ਸਾਡੇ ਪਿੰਡਾਂ 'ਚ ਨਹੀਂ ਹੈਗਾ ਇਹ ਸਾਲਾ, ਸਾਰੇ ਪਿੰਡਾਂ 'ਚ ਇਹੀ ਹਾਲ ਆ।
ਸਾਰੇ ਇੱਦਾਂ ਹੀ ਆ। ਇਹ ਜਿੱਦਬਾਜ਼ੀ ਹੈ, ਇਹ ਜਿੱਦਬਾਜ਼ੀ ਹੈ, ਸਮਝ ਲੈ।
ਇਹ ਸਰਪੰਚੀ ਦੀਆਂ ਵੋਟਾਂ ਕਾਹਦੀਆਂ ਆਉਂਦੀਆਂ, ਇਹਦੇ ਵਿੱਚ ਤੇ ਵੈਰ ਪੈ ਜਾਂਦੇ ਬੰਦਿਆਂ ਦੇ।
ਵੈਰ ਪੈਂਦੇ, ਵੈਰ ਪੈਂਦੇ।
ਇਹ ਕਰਕੇ ਪਿੰਡਾਂ ਪਿੰਡਾਂ 'ਚ ਸਾਰੇ ਪਾਸੇ ਇਹੀ ਹਾਲ।
ਤੇ ਛਾਂਟਾਂ ਵਾਲੇ ਵੀ ਇੱਥੇ ਪਾਉਂਦੇ, ਇੱਥੇ ਪਾਉਂਦੇ ਉਹ ਵੀ।
ਨਹੀਂ ਨਹੀਂ, ਉਹਨਾਂ ਦਾ ਪਿੰਡ ਦਾ ਆਪਣਾ ਸਰਪੰਚ ਆ।
ਉਹਨਾਂ ਦਾ ਆਪਣਾ ਪਿੰਡ ਨਹੀਂ, ਉਹਨਾਂ ਦੇ ਕਦੇਰਾਂ ਵਾਲੇ ਆ ਨਾ, ਹੈ ਦੇਰਾਂ ਚ ਆ ਉਹ ਬੂਟਾ ਹੋਣੀ, ਪਰ ਇੰਨਾ ਉਹਨਾਂ ਦਾ ਦੇਖ ਲੈ ਵੀ ਉਹਨਾਂ ਨੇ ਉੱਥੇ ਜਿਹੜਾ ਵੋਟਾਂ 'ਚ ਨਹੀਂ ਪਾਉਣੀਆਂ, ਉੱਦਾਂ ਹੀ ਉਹਨਾਂ ਨੂੰ ਸਰਪੰਚ ਬਣਾਉਣਾ।
ਹੂੰ ਅਸਰ।
ਸਾਡੇ ਉਹਦੇ ਮੋਰਚਾ ਲਈ ਤਦੇ ਆਉਂਦੇ ਹੀ ਇੱਥੇ।
ਹੂੰ।
ਕੀ ਹੈ?
ਹੋਰ ਬੀਬੀ?
ਹਾਂ, ਠੀਕ ਆ। ਬਸ।
ਲੋਕੀ ਤੈਨੂੰ ਪਸੰਦ ਕਰਨ ਲੱਗ ਪਏ ਬਹੁਤ ਜ਼ਿਆਦਾ, ਵੀਡੀਓ ਦੇਖਦੇ ਤੇਰੀਆਂ ਇੰਸਟਾਗ੍ਰਾਮ ਤੇ।
ਹਾਂ।
ਕਹਿੰਦੇ ਬੀਬੀ ਹਾਸੇ ਬਹੁਤ ਪਾਉਂਦੀ ਆ।
ਇਹ ਹੁਣ ਹਾਂ।
ਹਾਂ, ਇੱਕ ਨਾ ਇੱਕ ਉਹ ਬੀਬੀ ਦਾ ਇੱਕ ਮਤਲਬ ਆਂਟੀ ਜੀ ਸੀਗੇ ਦਾ ਮੈਸੇਜ ਆਇਆ ਤੇ ਤੂੰ ਮੈਂ ਤੈਨੂੰ ਉਹ ਨਹੀਂ ਪੁੱਛਦਾ ਪਿਆ ਸੀਗਾ ਕਿ ਬੀਬੀ ਚਵਲ ਬੰਦੇ ਦੀ ਨਿਸ਼ਾਨੀ ਕੀ ਹੁੰਦੀ ਆ?
ਹੂੰ। ਅੱਛਾ।
ਤੂੰ ਕਿਹਾ ਨਹੀਂ ਤੇਰੇ ਲੇਖਾ ਸਵਾਲ ਬਹੁਤ ਪੁੱਛਦੇ ਆ।
ਅੱਛਾ।
ਤੇ ਉਹ ਕਹਿੰਦੀ ਬੀਬੀ ਨੇ ਤੈਨੂੰ ਚਵਲ ਕਹਿ ਦਿੱਤਾ ਆ।
ਅੱਛਾ ਅੱਛਾ। ਮੈਂ ਤਾਂ ਅੱਗੇ ਕਿਹਾ ਗੁੱਸਾ ਕਰਦੇ ਹੋਣੇ ਲੋਕ ਬਈ ਉਹ ਤੇ ਪੋਤੇ ਦੀ ਬੇਇੱਜ਼ਤੀ ਕਰਦੀ ਹੈ।
ਉਹਦਾ ਮੈਨੂੰ ਮੈਂ ਆ ਆ ਮੈਨੂੰ ਮੈਸੇਜ ਆਇਆ ਤੇ ਮੈਂ ਕਿਹਾ ਬੀਬੀ ਕਹਿ ਸਕਦੀ ਆ, ਉਹ ਜੋ ਮਰਜ਼ੀ ਕਹਿ ਲਵੇ।
ਅੱਛਾ ਅੱਛਾ।
ਹੱਸਣ ਦੀ ਸੀਗੀ।
ਅੱਛਾ ਅੱਛਾ ਅੱਛਾ।
ਆ ਉਹਨੇ ਮੈਸੇਜ ਕੀਤਾ, ਕਹਿੰਦੀ ਬੀਬੀ ਨੇ ਚਵਲ ਕਹਿ ਤਾ ਤੈਨੂੰ।
ਅੱਛਾ ਅੱਛਾ ਅੱਛਾ।
ਕੀ ਨਾਂ ਸੀਗਾ? ਨਿਰਮਲ ਕੌਰ ਖਰੇ ਨਾਂ ਸੀਗਾ ਇਦਾਂ।
ਅੱਛਾ ਅੱਛਾ ਅੱਛਾ।
ਹਾਂ ਤੇ ਹਾਂ, ਬੜੇ ਮੈਸੇਜ।
ਹਾਂ, ਕਿਹਾ ਹੋਣਾ। ਮੈਂ ਤਾਂ ਅੱਗੇ ਕਹਿੰਦੀ ਮੈਂ ਤੈਨੂੰ ਹੁਣ ਮੈਂ ਇੱਦਾਂ ਦੀਆਂ ਗੱਲਾਂ ਕਹਿੰਦਾ, ਲੋਕੀ ਕਹਿੰਦੇ ਹੋਣੇ ਪੋਤੇ ਦੀ ਬੇਇੱਜ਼ਤੀ ਕਰਦੀ ਹੈ।
ਨਹੀਂ ਨਹੀਂ, ਕਿਆ ਵੀਡੀਓ ਮੇਰੀ ਲਾਈਕ ਕਰਿਆ ਕਰੋ।
ਹਾਂ।
ਕਹਿ ਦੇ, ਕਹਿ ਵੀਡੀਓ ਮੇਰੀ ਨੂੰ ਸ਼ੇਅਰ ਕਰਿਆ ਕਰੋ।
ਹੈਂ। ਆਹੋ, ਮੈਂ ਤਾਂ ਕਹਿੰਦੀ ਆ ਵੀ ਹੁਣ ਵੀਡੀਓ ਮੈਂ ਬਣਾਉਣੀ ਤੇ ਜਿਹੜੀ ਹੁਣ ਸ਼ੇਅਰ ਕਰਿਆ ਕਰੋ।
Very good.
ਹਾਂ, ਸ਼ੇਅਰ।
ਬੀਬੀ ਸਾਡੀ ਕੈਮੋ ਕੈਮ ਆ। ਜੇ ਸਾਡੀ ਜੇ ਵੀਡੀਓ ਨਾ ਨਾ ਬਣੇ ਤੇ ਬੀਬੀ ਆਪ ਕਹਿਣ ਲੱਗ ਪੈਂਦੀ ਵੀ ਅੱਜ ਬਣਾਈ ਨਹੀਂ, ਗੱਲ ਕੀ ਆ?
ਆਹੋ, ਚਲੋ ਜਿੰਨਾ ਚਿਰ ਕਹਿੰਦੇ ਹੁੰਦੇ ਨਾ।
ਹਾਂ, ਚੱਲ ਬੀਬੀ ਮੇਰੀ ਗੱਲ ਸੁਣ, ਦੁਨੀਆ ਤੇ ਪਛਾਣ ਬਣ ਗਈ ਨਾ ਤੇਰੀ, ਕਿੰਨੀ ਦੁਨੀਆ ਜਾਣਦੀ ਤੈਨੂੰ, ਹੈਨਾ?
ਹਾਂ। ਜਾਂਦਾ।
ਤੇ ਤੇਰੀ ਦੁਆ ਖੈਰ ਵੀ ਮੰਗਦੇ, ਪਾਕਿਸਤਾਨ ਤੋਂ ਦੋ ਚਾਰ ਵਾਰ ਮੈਨੂੰ ਮੈਸੇਜ ਆਏ, ਹੈਨਾ?
ਹਾਂ ਹਾਂ, ਬਸ ਬਸ। ਆਪੇ ਦੇਖ ਲੈ ਕਿੱਥੋਂ ਤੀਕ।
ਔਰ ਤੈਨੂੰ ਅਸੀਂ ਆਲ ਵਰਲਡ ਫੇਮਸ ਕਰਨਾ, ਆਲ ਵਰਲਡ ਫੇਮਸ, ਚਿੰਤਾ ਨਾ ਕਰ ਤੂੰ।
ਹਾਂ।
ਮੈਂ ਮਾੜਾ ਜਿਹਾ ਸ਼ਹਿਰੋਂ ਹੋ ਆਵਾਂ, ਫੇਰ ਆਣ ਕੇ ਗੱਲਾਂ ਬਾਤਾਂ ਮਾਰਦੇ, ਮਾੜਾ ਚਾਰਜਰ ਲੈ ਆਵਾਂ, ਠੀਕ ਆ?
ਹਾਂ। ਠੀਕ ਆ ਲੈ।
ਹੋਰ ਕੋਈ ਨਵੀਂ ਤਾਜੀ?
ਆਣ ਕੇ ਨਵੀਂ ਤਾਜ਼ੀ ਤੈਨੂੰ ਮੈਂ ਘੱਲਣਾ ਅੱਜ ਦੁਕਾਨ ਨੂੰ ਤੇ ਮੈਂ ਦੋ ਤਿੰਨ ਦਵਾਈਆਂ ਮੰਗਵਾਉਣੀਆਂ।
ਮੈਂ ਲਿਆ ਦਿੰਦੇ ਆ।
ਇੱਕ ਐਲਰਜੀ ਦੀ ਮੰਗਵਾਉਣੀ ਹੈ, ਇੱਕ ਦਰਦਾਂ ਦੀ ਮੰਗਵਾਉਣੀ ਹੈ, ਇੱਕ ਮੈਂ ਬੀ ਪੀ ਮੈਨੂੰ ਖਾਧੇ, ਬੀ ਪੀ ਦੀ ਗੋਲੀ ਖਾਧੀ ਮੈਨੂੰ ਮਹੀਨਾ ਹੋਇਆ, ਪਤਾ ਨਹੀਂ ਲੱਗਦਾ।
ਚੱਲ ਵਧੀਆ, ਜੇ ਨਹੀਂ ਖਾਣੀ ਤੇ ਮਾੜੀ ਗੱਲ ਆ।
ਮਾੜੀ ਗੱਲ ਕੀ ਹੈ, ਪਰ ਕਿਤੇ ਖਾਣੀ ਪੈ ਜਾਂਦੀ ਕਦੇ।
ਚੱਲ ਉਦਾਂ ਲਿਆ ਦਾਂਗੇ।
ਹਾਂ, ਖਾਣੀ ਪੈ ਜਾਂਦੀ ਕਦੇ, ਮੈਨੂੰ ਇਹ ਪਤਾ ਲੱਗ ਜਾਂਦਾ।
ਬਾਏ ਬਾਏ ਕਹਿ ਦੇ, ਕਹਿ ਹੋ ਕੇ ਆ ਗਿਆ ਮੈਂ।
ਹਾਂ, ਬਾਏ ਬਾਏ ਜੀ, ਬਾਏ।
ਆਣ ਕੇ ਕਰਦੇ ਗੱਲਾਂ ਬਾਤਾਂ, ਮੈਂ ਆ ਜਾਣਾ ਜਲਦੀ, ਪੰਦਰਾਂ ਜਾਂ ਵੀਹ ਮਿੰਟ ਚ ਆ ਗਿਆ।
ਹਾਂ, ਚੱਲ ਠੀਕ। ਤੇਰਾ ਜਲਦੀ ਇਦਾਂ ਦੀ ਆ।
ਉਹ ਨਹੀਂ, ਮੈਂ ਸੱਚੀ ਮੈਂ ਤਾਂ ਜਾਣਾ ਨਹੀਂ ਹੈਗਾ, ਫੋਨ ਨਹੀਂ ਚਾਰਜ ਹੋਣ ਦਿਆ ਬੀਬੀ, ਫੋਨ ਬੰਦ ਹੋ ਜਾਣਾ ਆ।
ਚੱਲ ਕੋਈ ਕੋਈ ਨੀ, ਕੋਈ ਨੀ। ਲੈ ਆ ਦੋ ਵਜੇ।
ਆ ਗਿਆ ਮੈਂ ਹੋ ਕੇ, ਹੈਂ।
ਦੋ ਵੱਜ ਗਏ ਨਾ।
ਆਹੋ, ਓਕੇ, ਬਾਏ ਬਾਏ ਕਹਿ ਦੇ।
ਦੋ ਵੱਜ। ਠੀਕ ਆ, ਵਧੀਆ। Bye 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 bye. ਮੈਂ ਪੰਜ ਮਿੰਟ ਹੁਣ ਹੋਏ।
ਹੈਪੀ ਆਲੂ ਫੇ ਏਦਾਂ ਹੀ ਫਿਰ ਟਾਈਮ ਤੈਨੂੰ ਪਤਾ ਫਿਰ ਲੱਗ ਹੀ ਜਾਂਦਾ ਫਿਰ।
ਹਾਂ, ਇਹ ਤੇ ਗੱਲ ਹੈ।
ਇਹ ਡਿਊਟੀ ਪੱਕੀ ਆ, ਇਹ ਡਿਊਟੀ ਪੱਕੀ ਆ।
ਹੈਂ। ਤੇ ਹੋਰ ਬਾਹਾਂ ਉਹਦੀਆਂ ਦੁਖਣ ਡੀਆਂ, ਆਖਣ ਹੈ ਨੀ। ਉਹ ਕਰਦ ਖਰੇ ਕਿੱਥੇ ਸੱਟ ਦੀ ਚੂੜੀ, ਉਹ ਚੰਗੀ ਸੀ, ਉਹਨੇ ਜ਼ੋਰ ਨਹੀਂ ਲੱਗਦਾ। ਮਸੇ ਆਲੂ ਛੋਲੇ ਜ਼ੋਰ ਲਾ ਲਾ ਕੇ ਤੈਨੂੰ ਕਰਦਾ ਕਰਦਾ ਉਹ ਤਾਂ ਬਥੇਰੀਆਂ ਭਾਈ।
ਅੱਛਾ, ਉਹ ਬੜਾ ਹੈ। ਲੱਗਦੀ ਨਹੀਂ ਯਾਰ ਮੈਨੂੰ।
ਆ ਤੂੰ ਵੀ ਆ ਇੱਧਰ ਆ।
ਆਇਆ ਯਾਰ ਸਾਡੇ ਲਾਗੇ ਤੂੰ। ਇਹ ਰੱਖਿਆ ਇੰਡੀਆ ਚ ਰੱਖਿਆ? ਅੱਛਾ ਅੱਛਾ, ਪਹਿਲਾਂ ਤਾਂ ਯਾਰ ਵੇਖਿਆ ਨਹੀਂ ਇਹਨੂੰ।
ਦੋਵੇਂ ਤਿੰਨੇ ਭਰਾ ਬਹੁਤ ਬਾਣ ਯਾਰ ਸ਼ੰਕਰ ਦੇ ਸਿਰ ਤੇ।
ਹੈਂ।
ਕਰ ਗੱਲ।
ਕਰ ਗੱਲ।
ਲਾਤਾ ਉਹਨੇ ਨਾਲ।
ਨਾ ਨਾਲ ਹੀ ਚੱਲਦੇ ਆ।
ਅਜੇ ਰੌਣਕਾਂ ਲੱਗਣੀਆਂ ਹੌਲੀ ਹੌਲੀ ਅਜੇ ਤੇ।
ਇਹਦੇ ਬੰਦੇ ਜਿਹੜਾ ਇਹਦੇ ਬੰਦੇ ਕੂਣੀਆਂ
ਨਾ ਭੱਖਾ ਦਾ।
ਅਜੇ ਤੇ ਬੰਦੇ ਅਸੀਂ ਡੀਕਨ ਨਹੀਂ ਆ, ਕੁੜੀਆਂ ਭਰ ਜਾਂਦੇ ਆ ਪੂਰੇ।
ਭਾਰ ਆਉਂਦੇ
ਕਿਉਂ ਰਾਣੇ?
ਵਾਂ ਕੀ
ਆ ਚਾਚੇ ਨੂੰ ਟੈਨਸ਼ਨ ਪੈ ਗਈ ਆ।
ਹਾਂ, ਉਹ ਵੀ ਆਉਂਦੇ ਹੀ ਅਸਲੀ ਬੰਦੇ ਤੇ
ਇੱਧਰ ਸਿੱਧੀ ਕਰਕੇ ਲਾਉਣੀ ਨਾ।
ਆਹ ਉਹਦੇ ਬੰਦੇ ਕਿੱਦਾਂ ਉੱਡਦੇ ਆਉਂਦੇ ਆ, ਸਰਪੰਚੀ ਦਾ ਮਾਹੌਲ ਪੂਰਾ ਗਰਮ ਆ।
ਟੁੱਟਦੀਆਂ ਸਾਰਿਆਂ ਦੀ ਖਿੱਚੀ ਫੋਟੋ ਵਿੱਚ।
ਕਰ ਗੱਲ। ਖਿੱਚਦੇ ਯਾਰ ਮੁੰਡਿਆ, ਦਿਲ ਕਰਨ ਦਿਆ ਖਿੱਚਣ ਨੂੰ, ਖਿੱਚਦੇ ਆ।
ਮੁੰਡੇ ਦੀ ਮੁੰਡੇ ਦੀ ਫੋਟੋ ਖਿੱਚ।
ਦੇਖ ਨਹੀਂ ਬੰਦੇ
ਤੂੰ ਦਲ ਪਟਾ ਦੇ ਪੂਰੀ ਨਾ। ਚਾਚਾ ਕਿੱਦਾਂ ਫੇ? ਠੀਕ ਹੈ। ਹੋਰ
ਖਿੱਚਤੀ ਆ।
ਮੈਂ ਕਹਿੰਦਾ ਲਾ ਦੇ ਸਟੇਟਸ ਚਾੜ ਦੇ।
ਲੈ ਬਈ ਲੈ, ਇੱਕ ਗੱਲਬਾਤ ਕਰ ਨਾ
ਵੋਟ ਬਣੀ ਆ?
ਦਾ, ਪੁੱਛ ਮਾੜਾ ਜਿਹਾ ਪੁੱਛ ਨੂੰ,
ਦਾਰੂ ਪੀਣਾ ਹੈ? ਦਾਰੂ ਪੀਣਾ?
ਨਹੀਂ, ਵੋਟ ਬਣੀ ਆ?
ਦਾਰੂ ਪੀਣਾ ਹੈ? ਦਾਰੂ ਪੀਣਾ ਹੈ? ਵੋਟ ਬਣੀ ਆ?
ਵੋਟ ਬਣੀ ਆ ਪਹਿਲਾਂ ਸੁਣ।
ਗਾਲ ਨਾ ਕੱਢੀ ਉਹਦਾ, ਪੁੱਛ
ਦਾਰੂ ਪੀਣਾ ਹੈ?
ਵੋਟ ਬਣੀ ਆ?
ਵੋਟ
ਉਹ ਵੋਟ
ਆਹ ਦੇ ਬੋ
ਕਿਹਦੀ ਕਿਹਦੀ
ਕੀ ਕੀ ਵੋਟ ਪਾਉਣੀ ਕਿਹਨੂੰ ਆ?
ਦੱਸ ਪਾਉਣੀ ਕਿਹਨੂੰ ਆ?
ਕਿਹਨੂੰ ਪਾਉਣੀ ਆ? ਪਾਉਣੀ ਕਿਹਨੂੰ ਆ? ਵੋਟ ਕਿਹਨੂੰ ਪਾਉਣੀ ਆ?
ਉਹਨੂੰ ਉਹਨੂੰ ਕੀ ਨਾਂ ਕੀ?
ਉਹ ਕਿਹਨੂੰ ਕਿਹਨੂੰ
ਕੀ ਨਾਂ ਕੀ ਆ? ਹੈਂ? ਜਿੱਤੇਗਾ ਵੀ ਜਿੱਤੇਗਾ ਕੌਣ?
ਐ ਚੋਦਾ ਮੇਰਾ
ਜਿੱਤੇਗਾ ਜਿੱਤੇਗਾ ਕੌਣ? ਕਿਹਨੇ ਜਿੱਤਣਾ? ਕਿਹਨੇ ਜਿੱਤਣਾ?
ਕਰ ਕਰ ਗੱਲਾਂ ਦੋ ਕੁ ਮਿੰਟ।
ਹੈ ਵੜ ਤੇਰਾ
ਇਧਰ
ਚੱਲ ਪੁੱਛ ਤੇ ਸਹੀ।
ਬੋਲ।
ਇਧਰ
ਉਹ ਯਾਰ ਨਾਰਾਜ਼ ਨਾ ਕਰ, ਗੱਲ ਤਾਂ ਸੁਣ ਲੈ, ਇੱਧਰ ਤੇ ਆ।
ਲਾ ਲਿਆ ਲਾ ਲਿਆ ਕਿ ਨਹੀਂ? ਚਲਾ ਲਵਾਂ।
ਓਏ ਜੇ ਰੁਕ ਜਾ, ਓਏ ਚਲ ਫੇਰ ਦੇਖੀ, ਫੇਰ ਦੇਖੀ ਲਵਾ।
ਰਾਣੇ ਪੁੱਛ ਯਾਰ ਮਾੜਾ ਜਿਹਾ ਇਹਨੂੰ। ਛੇੜ ਤੇ ਲਵਾ ਦੇ ਨਾ ਉਹਨੂੰ ਇੱਕ ਅੱਧਾ।
ਹਜੇ ਰੁਕ ਜੀਏ।
ਉਹ ਯਾਰ ਲਾਲਾ ਕੁਛ ਨਹੀਂ ਹੁੰਦਾ, ਲਵਾਈਏ ਲਿਆਵਾਂ ਪੈਗ।
ਲਾ ਲਾ ਗਾ ਚਾਚੇ ਕੇ ਲਾਉਣਾ।
ਰਾਣੇ ਦਾ ਪਤਾ ਲੈਣ ਗਿਆ ਤੇ ਚੰਗਾ ਭਲਾ ਰਾਣਾ ਤੈਨੂੰ ਉਦਾਂ ਹੀ ਉੱਠ ਕੇ ਚੱਲ ਜਣੀ ਬਸ ਉਹ ਕਿਹੜਾ ਕਰਾ ਦੂੰ ਹਿੱਲਣ।
ਉਹ ਸਾਲਾ ਮੈਨੂੰ ਹਿੱਲਣ ਨਾ ਦੇਵੇ। ਉਹ ਨਹੀਂ ਚਾਚਾ, ਉਹ ਨਹੀਂ, ਉਹ ਨਹੀਂ ਚਾਚਾ ਨਹੀਂ ਭਰਾ ਕੋਈ
ਹੈ ਪਿਆਰ ਆ ਤੇਰੇ ਨਾਲ ਦਾ ਯਾਰ, ਇਹ ਕਿਹੜੀ ਗੱਲ ਆ?
ਗੁਰੂਆ ਕੱਲਾ ਹੀ
ਖੜਦਾ ਨਹੀਂ ਬੱਸੇ ਤੇ ਦੀਦੀ ਹੁਣਾਂ ਨਾਲ ਬੱਸੇ ਗਿਆ।
ਪਤਾ ਕੀ ਗੱਲ ਫਿਰ ਆ ਹੀ ਆ ਨਾ ਇਹ ਵੀਰ, ਇਹ ਜਿੰਨੇ ਇਹ ਯਾਰ ਹੁੰਦੇ ਨਾ, ਉਹਨਾਂ ਕੋਈ ਵੀ ਨਹੀਂ ਯਾਰ ਹੁੰਦਾ।
ਹਾਂ ਕੋਈ ਨਹੀਂ। ਹਾਂ
ਯਾਰ ਬੱਸੇ ਬੱਸੇ ਗਿਆ ਦੀਦੀ ਨਾਲ,
ਆਹੋ
ਅੱਛਾ ਕਿੱਥੇ?
ਇਹ ਕੋਈ ਲੈ ਨਹੀਂ ਆਇਆ ਸ਼ਹਿਰ ਮੇਰਾ ਪਤਾ ਲੈ।
ਅੱਛਾ
ਆਹੋ, ਤੇ ਚੰਗਾ ਭਲਾ ਇਹਦੇ ਨੂੰ ਫੜ ਫੜ ਕੇ ਜਿੱਦਾਂ
ਗਿਆ ਹੀ ਪਤਾ ਲੈਣ ਕੀ ਫੇ ਕਿੱਦਾਂ ਠੀਕ ਸੀਗਾ ਇਹ? ਤੇ ਤੂੰ ਬੰਦਿਆਂ ਨੂੰ ਕਿਹਾ ਨਹੀਂ ਕੋਈ ਜਿਹਨਾਂ ਨੇ ਸੱਟ ਲਾਈ ਸੀ?
ਕਹਿੰਦਾ ਤੇ ਜੀ ਮੇਰੀ ਬਣਾ ਵਿੱਚ ਮੈਂ ਚਲਾ ਇਹੀ ਲਾਉਣੀ।
ਚੱਲ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ।
ਇਹ ਮਾਂ ਨੇ ਅੱਗੇ ਕਹਿੰਦੇ ਕਹਿੰਦੇ ਉਦਾਂ ਗਾਲਾਂ ਕੱਢਦਾ ਭੈਣ ਚੋ ਉਧਰੋਂ ਮੇਰੇ ਹੀ ਘੁੰਮ।
ਲੈ ਲੈ ਹੈਂ ਆਹੋ ਉਹ ਲੈ ਲਿਆ ਲਿਆ ਹੋਰ ਵਾਹ ਮਾਮਾ ਅਸਲੀ ਵੋਟ ਤੇ ਇਹ ਆ, ਜੋ ਮਰਜ਼ੀ ਕਰਾ ਤੂੰ।
ਨਹੀਂ ਨਹੀਂ, ਹਲੇ ਰੁਕ ਜਾ ਵੜ ਗਏ। ਆ ਭੈਣ ਚੋਦਾ ਲੈ।
ਸਾਲਿਆ ਦੇਖ ਤੇ ਲੈਣ ਤੇ ਪਿਆ ਕੀ ਆ।
ਅੱਖ 'ਚ ਵੇਖ ਨਾ ਪਿਆ ਕੀ ਇਹ, ਚੈਨ ਚੈੱਕ ਤੇ ਕਰ ਰਾਣੇ, ਚੈੱਕ ਨਹੀਂ ਨਾ ਕਰਨੇ ਤੂੰ।
ਉਹ ਭੈਣ ਚੋਦਾ ਪਿੱਛੇ ਰੱਖ ਉਹ ਸਾਲਾ ਕੈਪ ਨੂੰ ਵਿੱਚ ਤੇ ਲੈਣ ਦੇ ਪਾੜੀ ਜਾਂਦਾ, ਉਹ ਅੱਗ ਤੇ ਮੈਨੂੰ ਦੇਖਣ ਹੀ ਨਹੀਂ ਦੇ ਰਿਹਾ।
ਓਹੋ ਪਤਾ ਨਹੀਂ ਨਾ ਲੱਗਣ ਦਿਆ ਤੈਨੂੰ।
ਠੀਕ ਛੱਡ ਛੱਡ ਦੇ ਅੱਖ ਸਾਲਿਆ, ਡੇਲਾ ਡੇਲਾ ਕੱਢਣਾ ਬਾਹਰ ਭੈਣ ਚੋਦਾ।
ਓਏ ਆ ਦੇਖਾ ਭੁੰਡੀ ਬੜਾ ਆਰਾਮ ਦਾ ਹੀ ਓਏ। ਲੈ ਵੀ ਰੌਣਕਾਂ ਲੱਗ ਗਈਆਂ ਪੂਰੀਆਂ ਪੰਪਾਲ ਹੈ।
ਫੁੱਲ ਇੱਥੇ ਤੇ ਮੈਂ ਕਿਹਾ ਪੁੱਠੀਆਂ ਪੁੱਠੀਆਂ ਪਾਣੀ ਪੱਤਲਾਂ ਮੈਂ ਫਰੂਟ ਦਾ
ਹੈਂ ਤੂੰ ਕੀ ਲਿਆਂਦਾ ਕੀ ਇਹ ਨਾਲ? ਚੱਲ ਫੇਰ ਕਰਦੀ ਸਮਾਪਤੀ ਕੰਮ ਤਾਂ ਲਾਈਏ ਫਿਰ ਆਪਾਂ।
ਸਾਰਾ ਕੁਝ ਚੁੱਕੀ ਆਉਂਦੇ ਨਾਲ।
ਮੋਟਾ ਆਪਣਾ ਹੀ ਰੱਖਦਾ ਹੁੰਦਾ।
ਲਓ ਜੀ, ਸਤਿ ਸ਼੍ਰੀ ਅਕਾਲ। ਸਵੇਰੇ ਉੱਠ ਕੇ ਯਾਰਾਂ ਨੇ ਗੁਰਬਾਣੀ ਲਾਤੀ ਹੈ ਪਹਿਲਾਂ, ਤੇ ਗੁਰਬਾਣੀ ਲਾ ਕੇ ਤੇ ਫੇਰ ਹੀ ਕੰਮ ਕੋਈ ਸ਼ੁਰੂ ਕਰਾਂਗੇ। ਲਓ ਜੀ, ਵਾਹਿਗੁਰੂ। ਬੀਬੀ, ਗੁੱਡ ਮਾਰਨਿੰਗ। ਠੀਕ ਠਾਕ ਆ?
ਠੀਕ ਆ।
ਕੀ ਗੱਲ, ਢਿੱਲੀ ਜਿਹੀ ਲੱਗਣ ਨਹੀਂ ਆ, ਕੀ ਚੱਕਰ ਆ?
ਹੈਂ?
ਢਿੱਲੀ ਜਿਹੀ ਲੱਗਣ ਨਹੀਂ, ਕੀ ਚੱਕਰ ਆ? ਮੈਂ ਕਿਹਾ ਕੀ ਚੱਕਰ, ਠੀਕ ਠਾਕ ਆ?
ਠੀਕ ਠਾਕ ਆ।
ਲੱਗਦਾ ਅੱਜ ਚਾਹ ਨਹੀਂ ਮਿਲੀ ਸਵੇਰੇ ਸਵੇਰੇ, ਹਨਾ?
ਲੱਤ 'ਚ ਲੱਤ 'ਚ ਪੀੜ ਬੜੀ ਹੋਣ ਡਈ ਹੈ।
ਘੁੱਟਦਾ
ਨਹੀਂ, ਕੋਈ ਗੱਲ ਨਹੀਂ।
ਘੁੱਟ ਦਿੰਨਾ ਆ।
ਨਹੀਂ ਨਹੀਂ।
ਤੂੰ ਤੇ ਆਪਣੀ ਬੀਬੀ ਆ। ਹੈਂ, ਮੈਂ ਕਿਹਾ ਅੱਜ ਸਵੇਰ ਤੋਂ ਲੈ ਕੇ ਆਪਾਂ ਆਪਣੀ ਬੀਬੀ ਨਾਲ ਗੱਲਾਂ ਬਾਤਾਂ ਮਾਰਨੀਆਂ ਕਰਨੀਆਂ। ਰਾਤ ਮੈਂ ਗਿਆ ਸੀ ਉੱਥੇ ਚਾਚੇ ਕੇ।
ਰਾਤ ਤਾਂ ਬੋਲਿਆ ਨਹੀਂ, ਖਰੇ ਪੀ ਕੇ ਆਏ ਆ।
ਉਹ ਜਾ ਉਹ ਭਰਾਵਾ, ਹੋਰ ਨਾ ਉੱਦਾਂ ਹੀ ਮੇਰਾ ਮੂਡ ਜਿਹਾ ਨਹੀਂ ਠੀਕ ਸੀਗਾ।
ਹਾਂ। ਕੀ ਗੱਲ ਹੈ ਮੂੰਹ?
ਨਾ, ਉੱਦਾਂ ਹੀ।
ਕੀ ਗੱਲ ਸੀ?
ਉਹ ਨਹੀਂ, ਉੱਦਾਂ ਹੀ ਬਸ।
ਇਹ ਸਹੀ ਤਾਂ ਸਹੀ ਬੋਲਿਆ ਨਹੀਂ, ਆਣ ਕੇ ਬੁੱਢਾ ਹੋ ਗਿਆ।
ਤੇ ਰਾਤ ਲੱਗੀ ਰੌਣਕ ਪੂਰੀ ਉੱਥੇ।
ਕਿੱਥੋਂ, ਉੱਥੇ?
ਹੋਰ।
ਅੱਛਾ।
ਕੱਲ ਮੇਰਾ ਮੂਡ ਜਿਹਾ ਨਹੀਂ ਸੀ ਠੀਕ ਰਾਤੀ।
ਨਹੀਂ, ਤੇ ਰੌਣਕ ਲੱਗੀ ਤੇ ਤਾਂ ਤੂੰ ਤਾਂ ਐ ਹੋਇਆ ਆਣ ਕੇ ਪੈ ਗਿਆ ਲੰਮਾ, ਆਣ ਕੇ ਚਲੇ ਚਲੇ ਗਿਆ ਸੀ ਉੱਥੋਂ।
ਤੂੰ ਮੇਰੇ ਨਾਲ ਹੈਗੀ ਆ ਨਾ?
ਆਹੋ।
ਹਾਂ, ਤੂੰ ਮੇਰੇ ਨਾਲ ਚਾਹੀਦੀ, ਬਾਕੀ ਨਹੀਂ ਮੈਂ ਕਿਸੇ ਦੀ ਪਰਵਾਹ ਪਰੂ ਮਾਰਦਾ ਹੁੰਦਾ। ਬਾਕੀ ਕਈ ਕਈ ਜ਼ਿੰਦਗੀ 'ਚ ਆਏ ਤੇ ਕਈ ਗਏ।
ਆਹੋ।
ਠੀਕ ਆ, ਇਕੱਲੇ ਆਏ ਇਕੱਲਿਆਂ ਜਾਣਾ, ਪਰਵਾਹ ਕਾਹਦੀ? ਤੇਰਾ ਸਾਥ ਚਾਹੀਦਾ ਮੈਨੂੰ, ਮੈਨੂੰ ਆਪਣੀ ਬੀਬੀ ਦਾ ਸਾਥ ਚਾਹੀਦਾ ਆ।
ਹੂੰ।
ਤੇਰਾ ਹੈਗਾ ਕਿ ਨਹੀਂ ਹੈਗਾ?
ਬੜਾ।
ਤੂੰ ਤਾਂ ਨਹੀਂ ਪਾਸਾ ਵੱਟ ਜਾਏਂਗੀ?
ਕਿੱਧਰ ਨੂੰ ਜਾਣਾ ਮੈਂ ਪਾਸੇ ਵੱਟ ਕੇ?
ਨਹੀਂ, ਮੈਨੂੰ ਸਾਫ਼ ਗੱਲ ਦੱਸ ਮੈਨੂੰ।
ਨਹੀਂ, ਮੈਂ ਕਿੱਥੇ ਜਾਣਾ?
ਹੈਂ?
ਮੈਂ ਕਿੱਥੇ ਜਾਣਾ? ਮੈਂ ਸਗੋਂ ਕਹਿੰਦੀ ਇੱਕ ਦਿਨ ਮੈਨੂੰ ਮਿਲਾ ਲਿਆ ਸਾਰੇ।
ਗੱਲ ਪੱਕੀ? ਪੱਕੀ ਯਾਰੀ ਆ ਨਾ?
ਉੱਥੇ।
ਕਿਹਨਾਂ ਮਿਲਾਉਣਾ ਦੱਸ, ਮਿਲਾ ਲਿਆਉਣਾ ਦੱਸ।
ਉੱਧਰ ਹੀ ਜਾਣਾ ਜਿੱਥੇ ਮੇਰੇ ਜੰਮਣ ਵਾਲਿਆਂ ਦੇ।
ਕਿੱਥੇ? ਭੱਲੋਵਾਲ?
ਆਹੋ, ਜਾਣਾ।
ਚੱਲ ਜਾਣਾ ਤੇ ਮੈਂ ਲੈ ਚੱਲਦਾ, ਕਿੱਦਣ ਜਾਣਾ ਗੱਲ ਕਰ।
ਵੋਟਾਂ ਪੈ ਲਓ।
ਵੋਟਾਂ ਪਾਉਣ ਤੋਂ ਬਾਅਦ ਤੈਨੂੰ ਲੈ ਜਾਵਾਂਗਾ, ਠੀਕ ਆ?
ਆਹ ਆਹ।
ਤੈਨੂੰ ਮੈਂ ਪੇਕਿਆਂ ਤੇਰਿਆਂ ਦੇ ਮਿਲਾ ਕੇ ਲਿਆਉਣਾ ਕੱਲੇ ਕੱਲੇ ਘਰ, ਠੀਕ ਆ? ਪੰਦਰਾਂ ਤਰੀਕ ਤੋਂ ਬਾਅਦ ਤੂੰ ਇੱਦਾਂ ਕਰਨਾ, ਸਤਾਰਾਂ ਅਠਾਰਾਂ ਤਰੀਕ ਨੂੰ ਚੱਲ ਪਾਂਗੇ, ਠੀਕ ਆ?
ਆਹ।
ਫੇਰ ਖੁਸ਼?
ਹਾਂ, ਠੀਕ।
ਫੇਰ ਮੇਰੇ ਨਾਲ ਖੁਸ਼ ਹੋਏਂਗੀ?
ਹੋਰ ਮੈਂ ਆਉਂਦਾ ਨਹੀਂ ਕੋਈ।
Very good, very good. ਚੱਲ ਮੈਂ ਹੁਣ ਦੁੱਧ ਲਿਆ ਦੇਵਾਂ ਤੇ ਤੂੰ ਓਨਾ ਚਿਰ ਚਾਹ ਪੀ, ਠੀਕ ਆ?
ਹੋਰ ਚਾਹ।
ਹੋਰ ਭਾਜੀ, ਮਾਤਾ ਵੇਖ ਲਓ ਕਿਹੜੀ ਉਮਰ 'ਚ ਤੁਰੀ ਆ। ਮੈਂ ਕਿਹਾ ਆਪਾਂ ਨੂੰ ਤੇ ਮਿਲ ਗਈ ਚਾਹ, ਤੈਨੂੰ ਨਹੀਂ ਮਿਲੀ। ਦੇਖ ਲਾ, ਤੈਨੂੰ ਨਹੀਂ ਚਾਹ ਮਿਲੀ, ਮੈਨੂੰ ਮਿਲ ਗਈ ਆ। ਨੀਂਦ ਨਹੀਂ ਆਈ ਰਾਤ? ਤੂੰ ਰਾਤ ਇੰਨੀ ਵਾਰੀ ਉੱਠਦੀ ਆ, ਕੀ ਪ੍ਰੋਬਲਮ ਆ? ਜਾਣ ਕੇ ਗੱਲ ਕਰਦੇ ਤੇਰੇ ਨਾਲ, ਪਹਿਲਾਂ ਮੋਟਰ ਤੇ ਜਾ ਕੇ ਆਈਏ।
ਕਿਹੜੇ ਕਿੱਥੇ ਅੱਗੇ ਸੁੱਖ ਸੁੱਖ ਜਾਂਦੀ।
ਲਵ you ਕਹਿ ਦੇ ਮੈਨੂੰ, ਲਵ you.
Love you.
ਹਾਂ, ਮੈਂ ਮੋਟਰ ਤੇ ਗੇੜਾ ਕੱਢ ਆਈਏ ਤੇ ਪਾਤੀਆਂ ਰਵਾਨਗੀਆਂ ਮੋਟਰ ਵੱਲ ਨੂੰ। ਮਿਲਦੇ ਮੋਟਰ ਤੇ ਜਾ ਕੇ। ਇੱਥੋਂ ਟਰਨ ਹੋਵਾਂਗੇ ਆਪਾਂ ਆਪਣੇ ਮੋਟਰ ਨੂੰ। ਤੇ ਲਓ ਜੀ, ਤੁਹਾਨੂੰ ਮੋਟਰ ਦੇ ਰਸਤੇ ਦਿਖਾਉਨੇ, ਮੋਟਰ ਦੇ ਰਸਤੇ ਕਿੱਦਾਂ ਦੇ ਹੁੰਦੇ ਆ। ਤਰੇਲਾਂ ਪਈਆਂ ਸਵੇਰੇ, ਓਏ ਹੋਏ ਹੋਏ, ਮੱਲੋ ਮੱਲੀ ਆਉਣਾ ਪੈ ਗਿਆ। ਲਓ, ਇੱਕ ਹੱਥ ਨਾਲ ਫੋਨ ਫੜਿਆ ਤੇ ਇੱਕ ਹੱਥ ਨਾਲ ਸਕੂਟਰੀ ਚੱਲ ਰਹੀ ਆ, ਤੇ ਫੇਰ ਵੀ ਤੁਹਾਨੂੰ ਮੋਟਰ ਤੇ ਪਹੁੰਚ ਕੇ ਦੱਸਿਆ ਜਾਏਗਾ। ਰਾਹ ਥੋੜਾ ਜਿਹਾ ਖਰਾਬ ਆ ਇੱਥੋਂ ਕੁ, ਬਾਕੀ ਹੋ ਜਾਣਾ ਹੁਣ ਸਹੀ। ਆਹ ਦਿਨਾਂ 'ਚ ਥੋੜਾ ਜਿਹਾ ਕੰਮ ਖਰਾਬ ਹੁੰਦਾ ਹੀ ਆ। ਲਓ, ਨਜ਼ਾਰਾ ਵੇਖੋ ਸਵੇਰ ਦਾ ਤੁਸੀਂ। ਓਏ ਹੋਏ ਹੋਏ। ਆਹ ਸੂਆ ਆ ਸਾਡਾ, ਇਹ ਸਮਝ ਲਓ, ਕਹਿ ਲਓ ਵੀ ਜਦੋਂ ਬਰਸਾਤਾਂ 'ਚ ਚੱਲਦਾ ਹੁੰਦਾ, ਜਿੱਦਾਂ ਰੋਹੀ ਜੀ ਚੱਲਦੀ ਹੁੰਦੀ ਆ, ਉਹ ਸੂਆ ਆ। ਬਰਸਾਤਾਂ 'ਚ ਇਹ ਭਰਦਾ ਹੁੰਦਾ ਜੇ ਮੀਂਹ ਚੰਗੇ ਪੈਣ। ਤੇ ਆਹ ਪੁਲੀ ਵੀ ਚਾਚੇ ਸਾਡੇ ਨੇ ਬਣਾਈ ਆ, ਜਿਹਦੀਆਂ ਗੱਲਾਂ ਮੈਂ ਕਰਦਾ ਹੁੰਦਾ ਸਰਪੰਚੀ ਦੀਆਂ, ਉਹਨੇ ਸਾਡੀ ਪੁਲੀ ਬਣਾਤੀ, ਨਹੀਂ ਤੇ ਇਹ ਤੇ ਪੁਲੀ ਵੀ ਨਹੀਂ ਬਣਨੀ। ਇੱਥੋਂ ਇੰਨਾ ਨਾ ਪਾਣੀ ਲੰਘ ਕੇ ਸੂਏ 'ਚ ਆਉਣਾ ਪੈਂਦਾ ਸੀ ਮੋਟਰ ਤੇ। ਤੇ ਐਵੇਂ ਕਹੀਏ, ਉਹ ਬੰਦੇ ਨੇ ਕੰਮ ਬਥੇਰੇ ਕਰਾਏ ਆ। ਸਵੇਰ ਦਾ ਨਜ਼ਾਰਾ ਦਿਖਾਉਂਦੇ ਆ। ਮੈਂ ਕਿਹਾ ਚਲੋ ਮੋਟਰ ਤੇ ਹੋ ਕੇ ਆਉਂਦੇ ਆ, ਦਿਖਾਉਂਦੇ ਤੁਹਾਨੂੰ ਰੰਗ ਮੇਲੇ ਸਵੇਰ ਦੇ।
ਉਹ ਤੇ ਹੁਣ ਮੈਂ ਮਹਿਸੂਸ ਕਰ ਸਕਦਾ ਹਾਂ ਕਿ ਕੀ ਫੀਲ ਆ ਰਹੀ ਹੈ ਮੈਨੂੰ। ਮੋਟਰ ਤੇ ਪਾਣੀ ਛੱਡਿਆ ਆ ਕਿਸੇ ਨੇ, ਦੇਖਦੇ ਆ ਭਲਾ ਚਲਾਈ ਆ ਮੋਟਰ ਕਿ ਕਿੱਦਾਂ ਲੱਗ ਗਿਆ ਆ। ਕਮਾਦ ਵਾਲਿਆਂ ਨੇ ਛੱਡਿਆ ਪਾਣੀ, ਪੈਪ ਲਾਈ ਹੋਣੀ ਇੱਥੇ ਕਿਤੇ। ਆਹ ਚੱਲਣ ਦੇ ਹੀ ਆਟੋਮੈਟਿਕ ਤੇ ਚੱਲਣ ਦਿਆ ਆ। ਲਓ, ਮੋਟਰ ਚੱਲ ਰਹੀ ਆ। ਆ ਲਓ ਜੀ, ਪਰ ਨਹੀਂ, ਚਾਬੀ ਉਹਨਾਂ ਕੋਲ ਹੀ ਹੋਣੀ ਆ। ਤੇ ਕਮਾਦ ਨੂੰ ਛੱਡਿਆ ਪਾਣੀ, ਆਪਣੇ ਮੁੰਡਾ ਭਰਾ ਹੀ ਆ, ਉਹਨੇ ਛੱਡਿਆ ਆ। ਆ ਲਾਈ ਆ ਪੈਪ, ਤੇ ਤੁਹਾਨੂੰ ਦਿਖਾਉਨੇ ਕਿੱਧਰ ਦੀ ਛੱਡਿਆ ਆ। ਆ ਪੈਪ ਗਈ ਆ, ਠੀਕ ਆ। ਆਹ ਪਾਣੀ ਛੱਡਿਆ ਸਾਹਮਣੇ ਕਮਾਦ ਨੂੰ, ਪਚਾਨਵੇਂ ਕਮਾਦ ਲਾਇਆ ਆ। ਤੇ ਪਾਣੀ ਵੀ ਤੁਹਾਨੂੰ ਜਾਂਦਾ ਦਿਖਾਉਣਾ ਮੈਂ। ਲਓ ਜੀ, ਆਹ ਛੱਡਿਆ ਪੈਪ, ਅੱਗੇ ਤੱਕ ਖੜੀ ਆ ਸੱਚ। ਆਹ ਪੈਪ ਲਾਈ ਆ, ਇੱਥੋਂ ਕਾਲੀ ਬੰਨਤੀ ਅੱਗੇ ਤੇ ਕਮਾਦ ਨੂੰ ਛੱਡਿਆ ਪਾਣੀ ਮੋਟਰ ਤੋਂ। ਝੋਨਿਆਂ ਨੂੰ ਤੇ ਹੁਣ ਕੁੱਲ ਮਿਲਾ ਕੇ ਬੰਦ ਹੋ ਹੀ ਗਏ ਆ, ਪੱਕ ਗਏ ਆ। ਕਈਆਂ ਨੇ ਤਾਂ ਵਢਾ ਹੀ ਦਿੱਤੇ ਆ ਲਾਗੇ ਸਾਡੇ। ਆਹ ਦੇਖੋ ਸੰਤਰਿਆਂ ਦਾ, ਮੈਂ ਤੁਹਾਨੂੰ ਦੱਸਾਂ, ਇੰਨੇ ਲੱਗਦੇ ਹਰ ਵਾਰੀ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਪੈਂਦੀ ਆ ਵੀ ਇਹ ਸਾਰੇ ਹੀ ਡਿੱਗ ਡਿੱਗ ਕੇ, ਲੱਥ ਕੇ ਨਾ, ਪੱਕ ਕੇ ਤੇ ਦਾਗੀ ਜਿਹੇ ਹੋ ਕੇ ਖਰਾਬ ਹੋ ਜਾਂਦੇ ਆ। ਇਹਦਾ ਯਾਰ ਕੋਈ ਇਲਾਜ ਦੱਸਿਓ, ਜੇ ਕੋਈ ਵੀਰ ਭਰਾ ਜਾਣਦਾ ਹੋਊਗਾ ਇਹਦਾ ਇਲਾਜ ਤੇ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ। ਤੇ ਇੰਨਾ ਮਤਲਬ ਫਲ ਪੈਂਦਾ ਤੇ ਸਾਰਾ ਹੀ ਖਰਾਬ ਹੋ ਜਾਂਦਾ ਆ। ਆਹ ਦੇਖੋ, ਬੂਟਾ ਇੱਕ ਪਾਸੇ ਨੂੰ ਝੁਕ ਗਿਆ, ਇੰਨਾ ਫਲ ਪਿਆ ਆ। ਅਜੇ ਵੀ ਬਥੇਰੇ ਉੱਪਰ ਹੈਗੇ, ਪਰ ਇਹ ਸਾਰੇ ਹੀ ਲੱਥ ਜਾਣੇ ਹੌਲੀ ਹੌਲੀ। ਤੇ ਬਾਕੀ ਆ ਝੋਨਾ ਆਪਣਾ, ਆਹ ਬੂਟਾ ਅਸੀਂ ਮਸੰਮੀਆਂ ਦਾ ਲਾਇਆ ਆ, ਆਹ ਸੁਹਾਂਜਣੇ ਦਾ ਬੂਟਾ ਲਾਇਆ ਆ, ਆਹ ਵੀ ਅੰਬ ਦਾ ਆ, ਆਹ ਸੇਬਾਂ ਦਾ ਬੂਟਾ ਆ। ਇਹ ਐਤਕੀ ਫਲ ਮਤਲਬ ਭਰਿਆ ਤਾਂ ਪੂਰਾ ਆ, ਪੱਤਾ ਤੈਨੂੰ ਪੂਰਾ ਪਿਆ ਜਿੱਦਾਂ ਕਿ, ਪਰ ਵੇਖੋ ਹੁਣ ਫਲ ਦਿੰਦਾ ਕਿ ਨਹੀਂ ਦਿੰਦਾ, ਗੱਲ ਤੇ ਉੱਥੇ ਮੁੱਕਦੀ ਆ। ਆਹ ਨਿੰਬੂ ਆ, ਆਹ ਨਿੰਬੂਆਂ ਦਾ ਬੂਟਾ ਆ। ਇਹ ਤੁਹਾਨੂੰ ਪਤਾ ਹੀ ਅਸੀਂ ਮੂਸੇ ਵਾਲੇ ਦੀ ਯਾਦ 'ਚ ਲਾਇਆ ਸੀਗਾ, ਪਰ ਇਹਨੂੰ ਨਾ ਛੋਟੇ ਜਿਹੇ ਨੂੰ ਫਲ ਬੜਾ ਪੈ ਜਾਂਦਾ। ਦੇਖੋ ਨਿੰਬੂ ਕਿੰਨੇ ਲੱਗੇ ਆ, ਨਾਲ ਹੀ ਆ। ਤੇ ਖਾਵਾਂਗੇ ਹੁਣ ਸਿਆਲਾਂ 'ਚ ਤੁਹਾਨੂੰ ਰੰਗ ਮੇਲੇ ਪੂਰੇ। ਦੇਖੋ ਲੀਚੀਆਂ ਦਾ ਬੂਟੇ ਨੇ ਬਹੁਤ ਜਗ੍ਹਾ ਕਵਰ ਕਰ ਲਈ ਆ। ਇਹ ਨਾ ਫੈਲਦਾ ਬੜਾ ਆ, ਲੰਬਾ ਘੱਟ ਹੁੰਦਾ ਆ ਤੇ ਇਹ ਚੌੜਾ ਹੋਈ ਜਾਂਦਾ ਆ, ਮਤਲਬ ਦਿਨੋਂ ਦਿਨ। ਦੇਖੋ ਕਿੰਨਾ ਫੈਲ ਗਿਆ ਆ। ਤੇ ਇਹਦਾ ਲਾ ਜਾਂ ਤੈਨੂੰ ਥੋੜਾ ਥੋੜਾ ਛਾਂਗਾਂਗੇ, ਪਰ ਐਤਕੀ ਲੱਗੀਆਂ ਸੀ ਲੀਚੀਆਂ, ਅਗਲੀ ਵਾਰੀ ਹੋਰ ਵੀ ਫਲ ਭਰਮਾ ਪਊਗਾ ਇਹਨੂੰ। ਸੋ ਆਹ ਝੋਨੇ ਦਾ ਆਨੰਦ ਵੇਖੋ। ਸਵੇਰੇ ਯਾਰ ਗਰਮੀਆਂ ਦਾ ਮੌਸਮ ਨੂੰ, ਚਲੋ ਮੌਸਮ ਤਾਂ ਉਹਦਾ ਪ੍ਰਮਾਤਮਾ ਨੇ ਬਣਾਏ ਆ, ਪਰ ਸਿਆਲਾਂ ਦੇ ਮੌਸਮ 'ਚ ਜਿਹੜਾ ਮੋਟਰ ਤੇ ਆਉਣ ਦਾ ਇੱਕ ਸਵਰਗ ਵਰਗਾ ਆਨੰਦ ਆ ਨਾ, ਮੈਂ ਉਹ ਨਾ ਮੂੰਹ ਨਾਲ ਨਹੀਂ ਬਿਆਨ ਕਰ ਸਕਦਾ। ਤੇ ਆਪਾਂ ਦਾਤਣ ਦੁੱਤਣ ਤੋੜ ਲਈਏ ਜਰਾ ਕੁ। ਤੇ ਪਿੰਡ, ਬਾਕੀ ਪਿੰਡ ਦਾ ਮਾਹੌਲ ਝਾਲ, ਰਾਤ ਵੀ ਅਸੀਂ ਗਏ ਸੀਗੇ, ਰਾਤ ਮੈਂ ਥੋੜੀ ਬਹੁਤੀ ਵੀਡੀਓ ਜਿੰਨੀ ਕੁ ਬਣੀ ਬਣਾਈ ਆ। ਤੇ ਕਾਫੀ ਰਾਤ ਇਕੱਠ ਮੇਲਾ ਹੋਇਆ ਸੀਗਾ, ਵਧੀਆ ਲਹਿਰਾਂ ਬਾਰਾਂ ਹੋਈਆਂ ਸੀਗੀਆਂ ਚਾਚੇ ਦੀ ਹਵੇਲੀ। ਤੇ ਸਰਪੰਚੀ ਦਾ ਸਾਡੇ ਪਿੰਡ ਪੂਰਾ ਜ਼ੋਰ ਚੱਲਦਾ ਪਿਆ ਆ, ਠੀਕ ਆ। ਕਹਿਣ ਦਾ ਭਾਵ ਇਹ ਆ ਕਿ ਪੂਰੀ ਟਸਲਬਾਜੀ ਚੱਲ ਰਹੀ ਆ। ਤੇ ਦੇਖੋ ਐਤਕੀ ਕਿਹਦੀ ਝੋਲੀ ਪੈਂਦੀ ਆ ਸਰਪੰਚੀ, ਤੇ ਆਪਾਂ ਤਾਂ ਚਾਚੇ ਵੱਲ ਨਾਲ ਠੋਕ ਕੇ ਨਾਲ ਆ ਤੇ ਠੋਕ ਕੇ ਰੰਗ ਮੇਲੇ ਬੰਨਾਂਗੇ। ਤੇ ਮਤਲਬ ਕਹਿਣ ਦਾ ਭਾਵ ਇਹ ਸਰਪੰਚੀ ਦਾ ਮਾਹੌਲ ਗਰਮ ਆ ਪੂਰਾ। ਤੇ ਬਾਕੀ ਦੇਖਿਓ, ਤੁਹਾਨੂੰ ਸਾਰੇ ਰੰਗ ਮੇਲੇ ਦਿਖਾਵਾਂ ਕਰਾਂਗੇ ਵਲੌਗਾਂ ਦੇ ਵਿੱਚ, ਪੂਰੀ ਰੌਣਕ ਮੇਲਾ ਰਾਤ ਨੂੰ ਐ ਮਹਿਫਲਾਂ ਸੱਜੀਆਂ ਦਿਖਾਵਾਂ ਕਰਾਂਗੇ ਤੁਹਾਨੂੰ। ਤੇ ਬੀਬੀ ਨਾਲ ਵੀ ਗੱਲਾਂ ਬਾਤਾਂ ਮਾਰਾਂਗੇ। ਹੁਣ ਥੋੜੇ ਦਿਨ ਪਿੰਡਾਂ ਦੇ ਵਲੌਗ ਆਉਣਗੇ, ਕਿਉਂਕਿ ਜ਼ਿਆਦਾ ਹੋਣਾ ਨਹੀਂ ਕਿਸੇ ਪਾਸੇ। ਚਾਚੇ ਨੇ ਕਿਹਾ ਵੀ ਜਾਣਾ ਕਿਸੇ ਪਾਸੇ ਨਹੀਂ ਆ ਤੇ ਮੁੰਡਿਓ ਪਿੰਡ ਰਹਿਣਾ ਆ। ਹੁਣ ਤੇ ਆਪਾਂ ਸ਼ਹਿਰ ਵੀ ਨਹੀਂ ਜਾਈਦਾ ਬਹੁਤਾ। ਤੇ ਠੀਕ ਹੈ ਜੀ, ਦਿਖਾ ਦਈਏ ਹੁਣ ਤੁਹਾਨੂੰ ਕੋਈ ਮੋਟਰ ਦਾ ਕੋਈ ਰੰਗ ਮੇਲਾ, ਤੇ ਫਿਰ ਘਰ ਬਾਅਦ ਚ ਚੱਲਦੇ ਆ। ਆਪਾਂ ਪਹਿਲਾਂ ਇੱਥੇ ਦੇਖ ਲਈਏ ਕੋਈ ਕੰਮਕਾਰ। ਸਾਂ ਇਹ ਨਾ ਡੈਡੀ ਨੇ ਬੂਟਾ ਲਾਇਆ ਆ, ਇੱਥੋਂ ਸਿੱਧੇ ਆ ਕੇ ਤੇ ਰੋਡ ਤੇ ਰੋਡ ਤੇ ਕਹਿੰਦੇ ਆ ਮੋਟਰ ਦੇ ਪੂਰਾ ਫਰੰਟ ਤੇ ਬੂਟਾ ਲਾਇਆ। ਇਹ ਕਿਸੇ ਕੋਲੋਂ ਲਿਆਂਦਾ ਹੈ ਡੈਡੀ ਨੇ। ਇਹ ਬੂਟਾ ਹੈਗਾ ਸ਼ੂਗਰ ਦੇ ਮਰੀਜ਼ਾਂ ਲਈ, ਜਿੱਦਾਂ ਸ਼ੂਗਰ ਆ ਨਾ ਕਿਸੇ ਨੂੰ ਤੇ ਉਹਦੇ ਵਾਸਤੇ ਆ। ਕਹਿੰਦੇ ਇਹਦਾ ਪੱਤਾ ਕੌੜਾ ਬੜਾ ਹੁੰਦਾ ਆ, ਇਹ ਹੈ ਹੀ ਸ਼ੂਗਰ ਵਾਸਤੇ ਆ ਜਿੱਦਾਂ ਬੂਟਾ। ਤੇ ਮੈਂ ਤਾਂ ਸੋਚਿਆ ਸੀ ਘਰੇ ਉਦਾਂ ਹੀ ਘਰੇ ਹੈਗਾ ਆ, ਲੱਕੜ ਜੀ ਦੱਬੀ ਪਈ ਆ, ਪਰ ਇਹ ਜਦੋਂ ਹਰਾ ਹੋਇਆ ਤਾਂ ਫਿਰ ਇੱਕ ਦਿਨ ਡੈਡੀ ਨੇ ਮੈਨੂੰ ਆ ਕੇ ਦੱਸਿਆ ਵੀ ਇਹ ਬੂਟਾ ਸ਼ੂਗਰ ਦਾ। ਇਹ ਵੀਰ ਭਰਾ ਨੂੰ ਜਿੱਦਾਂ ਕੋਈ ਇਹਦਾ ਪੱਤਾ ਪੁੱਤਾ ਆਣ ਕੇ ਖਾ ਲਿਆ ਕਰੇ। ਅਸੀਂ ਇੱਥੇ ਲਾਇਆ, ਜੇ ਕਿ ਵੀਰ ਭਰਾ ਨੂੰ ਸ਼ਿਕਾਇਤ ਆ ਪਿੰਡ ਦੇ ਨੂੰ ਵੀ, ਤੇ ਇੱਥੇ ਆ ਕੇ ਇਹ ਪੱਤਾ ਇੱਕ ਦਾ ਚੱਬ ਸਕਦਾ, ਇਹ ਵਧੀਆ ਆ। ਇਹ ਸ਼ੂਗਰ ਨੂੰ ਕੰਟਰੋਲ ਵਿੱਚ ਰੱਖਦਾ ਆ ਤੇ ਮਤਲਬ ਕੰਟਰੋਲ ਕਰਦਾ ਤੇ ਉੱਦਾਂ ਵੀ ਸਹੀ ਕਰਦਾ ਸ਼ੂਗਰ ਨੂੰ। ਠੀਕ ਹੈ ਜੀ, ਮੈਂ ਕਿਹਾ ਚੱਲ ਦੱਸ ਦਿੰਨੇ ਆ ਵਲੌਗ ਦੇ ਵਿੱਚ ਵੀ। ਤੇ ਦਿਨਾਂ ਦੇ ਵਿੱਚ ਹੀ ਇਹ ਹਰਾ ਜਿਹਾ ਹੋ ਗਿਆ ਆ, ਤੇ ਵੱਡਾ ਹੋਊਗਾ ਤਾਂ ਫੇਰ ਆ ਕੇ ਜਿਹੜਾ ਮਰਜ਼ੀ ਤੋੜ ਕੇ ਖਾ ਲਿਆ ਕਰੇ ਪੱਤਾ, ਨਾ ਕੋਈ ਨਹੀਂ ਆ। ਇਹ ਕਰਕੇ ਬਾਕੀ ਮੈਂ ਇੱਕ ਦਾਤਣ ਤੋੜ ਲਿਆਵਾਂ, ਦਾਤਣ ਕਰ ਲਈਏ ਆਪਾਂ।
ਹੁਣ ਤੁਹਾਨੂੰ ਤੋੜ ਕੇ ਦੱਸਦੇ ਆਂ ਦਾਤਣ। ਤੇ ਇਹ ਮੈਨੂੰ ਕਿਸੇ ਨੇ ਦੱਸਿਆ ਵੀ ਬੁਰਸ਼ ਬਹੁਤਾ ਨਹੀਂ ਰਗੜਨੇ ਚਾਹੀਦੇ ਦੰਦਾਂ ਨੂੰ, ਤੇ ਦਾਤਣ ਜ਼ਰੂਰ ਕਰਨੀ ਚਾਹੀਦੀ ਜੀ ਤੁਹਾਡੇ ਲਾਗੇ, ਕਿਉਂਕਿ ਮੋਟਰ ਤੇ ਅਸੀਂ ਆ ਕੇ ਤੇ ਫਿਰ ਦਾਤਣ ਕਰ ਲਈਦੀ ਹੈ ਮਾੜੀ ਮੋਟੀ। ਤੇ ਤੋੜ ਲਈਏ ਪਹਿਲਾਂ, ਆਹ ਤੋੜਦੇ ਆ। ਠੀਕ ਆ ਜੀ। ਲਓ ਜੀ, ਚੱਲਦੇ ਹੁਣ ਘਰ। ਤੇ ਗੁਰਬਾਣੀ ਦੀ ਇਧਰ ਆਵਾਜ਼ ਆਉਂਦੀ ਪਈ ਆ। ਲਾਗੇ ਪਿੰਡ ਹੈਗਾ ਚੰਨੀਆਂ, ਛੋਟਾ ਜਿਹਾ ਪਿੰਡ ਆ, ਤੇ ਉੱਥੇ ਸ਼ਬਦ ਲੱਗੇ ਆ ਤੇ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਤੇ ਚੱਲਦੇ ਪਿੰਡ, ਬੀਬੀ ਨਾਲ ਘਰੇ ਜਾ ਕੇ ਗੱਲਬਾਤ ਕਰਦੇ, ਮਾਹੌਲ ਚਾਲ ਪੁੱਛਦੇ ਕਿ ਬੰਦੇ ਲਾਗੇ ਖੜੇ ਹੁੰਨੇ ਆ ਪਿੰਡ ਜਾ ਕੇ। ਲਓ ਜੀ, ਸਵੇਰ ਦਾ ਲੁਤਫ ਲੈ ਲਿਆ ਆਪਾਂ, ਸਵੇਰ ਦਾ ਨਜ਼ਾਰਾ ਲੈ ਕੇ ਤੇ ਹੁਣ ਚੱਲੇ ਆ ਪਿੰਡ ਨੂੰ। ਸਾਡੀ ਵੀ ਪੈਲੀ ਥੋੜੀ ਜਿਹੀ ਦੂਰ ਆ, ਮਤਲਬ ਕਿਲੋ ਡੇਢ ਕਿਲੋਮੀਟਰ ਪੈ ਹੀ ਜਾਂਦੀ ਆ ਪਿੰਡ ਤੋਂ ਮੋਟਰ ਦੂਰ। ਤੇ ਚੱਲਦੇ ਪਿੰਡ ਜਾ ਕੇ ਦੇਖਦੇ ਆ ਮਾਹੌਲ ਮਾੜਾ ਜਿਹਾ, ਕੀ ਗੱਲਬਾਤ ਚੱਲਦੀ ਆ। ਠੀਕ ਆ ਜੀ। ਲਓ।